ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਜੋ ਕਿ ਆਪਣੀਆਂ ਭੈਣਾਂ ਲਈ ਆ satiching ਨਾਲ ਰਿਲੇਟਡ, ਕਟਿੰਗ ਨਾਲ, ਠੀਕ ਆ। ਅੱਜ ਆਪਾਂ ਕਰਨ ਲੱਗੇ ਸੀ ਸਟੇਟ ਸਲਵਾਰ ਦੀ ਕਟਿੰਗ, ਜਿਹੜੀ ਹੈਗੀ ਆ ਬੱਤੀ ਇੰਚ ਤਿਆਰ ਆ, ਬੱਤੀ ਇੰਚ ਜਿਹੜੀ ਇਹਦੀ ਲੰਬਾਈ ਆ ਸਲਵਾਰ ਦੀ ਪੂਰੀ ਤਿਆਰ ਆ ਸਮੇਤ ਬੈਲਟ, ਠੀਕ ਆ। ਤੇ ਆਪਾਂ ਇਹਦੀ ਕਟਿੰਗ ਕਰਦੇ ਸੀਗੇ, ਇਹ ਸਟੇਟ ਬਣਾਉਣੀ ਆ ਤੇ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ ਫਰਸੀ ਟਾਈਪ ਬਣਵਾਉਣੀ ਆ, ਬਣਾਉਣੀ ਆ ਥੋੜੀ ਜਿਹੀ ਖੁੱਲੇ ਪਹੁੰਚਿਆਂ ਵਾਲੀ, ਠੀਕ ਆ। ਤੇ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹਦੀ ਆਪਾਂ ਕਟਿੰਗ ਆ ਜਿਹੜੀ ਕਿਵੇਂ ਕਰਾਂਗੇ, ਤੇ ਆਜੋ, ਠੀਕ ਆ, ਕਟਿੰਗ 'ਚ ਮਿਲਦੇ ਆਂ। ਆਹ ਵਾਲਾ ਆਪਣੇ ਕੋਲ ਕੱਪੜਾ ਬਲੈਕ ਕਲਰ ਦਾ, ਤੇ ਤਿਆਰ ਹੋਈ ਦੀ ਲੁੱਕ ਆਪਾਂ ਤੁਹਾਨੂੰ ਬਾਅਦ ਚੋਂ ਦਿਖਾਵਾਂਗੇ ਇਹਦੀ। ਤੇ ਆਪਾਂ ਕਟਿੰਗ ਤੁਹਾਨੂੰ ਸਾਰੀ ਵੀਡੀਓ 'ਚ ਦੱਸਾਂਗੇ ਵੀ ਕਿੰਨੇ ਇੰਚ ਆਪਾਂ ਜਿਹੜੀ ਲੰਬਾਈ ਆ, ਕਿੰਨਾ ਐਕਸਟਰਾ ਰੱਖਣਾ ਹੁੰਦਾ, ਕਿੰਨੀ ਬੈਲਟ ਰੱਖਣੀ ਆ, ਠੀਕ ਆ ਸਾਰੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਚਲੋ ਜੀ ਆਜੋ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਕੀ ਲੰਬਾਈ ਹੈ ਸਲਵਾਰ ਦੀ ਉਹ ਨਾਪਣੀ ਹੈ, ਠੀਕ ਆ। ਲੰਬਾਈ ਹੈਗੀ ਆਪਣੀ ਸਾਢੇ ਮਤਲਬ ਕਿ ਬੱਤੀ ਇੰਚ ਆਪਾਂ ਲੈਂਥ ਰੱਖਣੀ ਆ ਤੇ ਇਹਦੇ 'ਚ ਸਾਢੇ ਚਾਰ ਇੰਚ ਦੀ ਆਪਾਂ ਬੈਲਟ ਵੀ ਰੱਖਣੀ ਆ। ਤੇ ਆਪਾਂ ਸਾਢੇ ਅਠਾਈ ਇੰਚ ਜਿਹੜੀ ਸਲਵਾਰ ਆ ਤਿਆਰ ਕਰਨੀ ਆ, ਕਿਉਂਕਿ ਸਾਢੇ ਉਨੱਤੀ, ਸਾਢੇ ਤੀਹ, ਸਾਢੇ ਇਕੱਤੀ ਤੇ ਸਾਢੇ ਬੱਤੀ, ਮਤਲਬ ਕਿ ਬੱਤੀ ਇੰਚ ਆਪਾਂ ਇਹਦੀ ਬੱਤੀ, ਸਵਾ ਬੱਤੀ, ਸਾਢੇ ਬੱਤੀ ਆਪਾਂ ਇਹਨੂੰ ਤਿਆਰ ਰੱਖਣਾ। ਇਸ ਕਰਕੇ ਸਾਢੇ ਕੁ ਅਠਾਈ ਇੰਚ ਦੀ ਆਪਾਂ ਇਹਦੀ ਕਟਿੰਗ ਕਰਾਂਗੇ ਤੇ ਅੱਧਾ ਕੁ ਇੰਚ ਐਕਸਟਰਾ ਰੱਖਾਂਗੇ, ਉਨੱਤੀ ਇੰਚ ਤੇ ਇਹਦੀ ਕਟਿੰਗ ਕਰਾਂਗੇ, ਠੀਕ ਆ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਐਂਚੀ ਟੇਪ ਨਾਲ ਇੱਕ ਆਪਾਂ ਐਵੇਂ ਨਿਸ਼ਾਨ ਲਾ ਲੈਣਾ। ਲੰਬਾਈ ਜਿੰਨੀ ਆਪਾਂ ਨੂੰ ਤਿਆਰ ਸਲਵਾਰ ਦੀ ਚਾਹੀਦੀ ਆ ਬੈਲਟ ਤੋਂ ਬਗੈਰ, ਠੀਕ ਆ, ਉੱਥੇ ਆਪਾਂ ਇੱਕ ਨਿਸ਼ਾਨ ਲਾ ਲਿਆ। ਦੇਖੋ ਉਨੱਤੀ ਤੇ ਆਪਾਂ ਇੱਕ ਨਿਸ਼ਾਨ ਲਗਾ ਲਿਆ, ਇੱਥੇ ਆਪਾਂ ਇੱਕ ਕੱਟ ਦਾ ਨਿਸ਼ਾਨ ਵੀ ਲਾ ਲੈਂਦੇ ਆ, ਠੀਕ ਆ। ਫਿਰ ਇਹਨੂੰ ਨਾ ਆਪਾਂ ਨਾ ਪੁੱਠਾ, ਮਤਲਬ ਕਿ ਪੁੱਠਾ ਰੱਖਣਾ ਕੱਪੜਾ, ਐਵੇਂ ਫੋਲਡ ਕਰ ਲੈਣਾ, ਠੀਕ ਆ। ਫਿਰ ਆਪਾਂ ਇਹਨੂੰ ਫੋਲਡ ਕਰ ਲੈਣਾ। ਜੇ ਤੁਹਾਡੇ ਕੋਲ ਸਲਵਾਰ ਦਾ ਅਲੱਗ ਤੋਂ ਕੱਪੜਾ ਜਾਂ ਫਿਰ ਜੇ ਆਪਣੇ ਕੋਲੇ ਆਲ ਓਵਰ ਸੂਟ ਆ ਤਾਂ ਤੁਸੀਂ ਪਹਿਲਾਂ ਸ਼ਰਟ ਦੀ ਕਟਿੰਗ ਕਰ ਲੈਣੀ ਹੈ, ਸਲਵਾਰ ਦਾ ਆਪਣਾ ਉਸ ਹਿਸਾਬ ਨਾਲ ਐਕਸਟਰਾ ਮਾਰਜਨ ਪੈ ਕੇ ਵੀ ਹੋ ਜਾਂਦੀ ਹੈ, ਠੀਕ ਆ। ਇਹਦਾ ਜਿਹੜਾ ਸਟੇਟ ਸਲਵਾਰ ਹੈ, ਇਹਦੀ ਜਿਹੜਾ ਆਸਣ ਆ ਅਲੱਗ ਤੋਂ ਨਹੀਂ ਰੱਖਣਾ ਪੈਂਦਾ, ਇਸ ਕਰਕੇ ਵੱਡੇ ਪਣੇ ਦਾ ਹੈਗਾ ਸਲਵਾਰ ਮਤਲਬ ਕੱਪੜਾ, ਠੀਕ ਆ। ਮਤਲਬ ਆਹ ਦੇਖੋ ਜਿਵੇਂ ਵੱਡਾ ਪਣਾ ਨਹੀਂ ਹੁੰਦਾਗਾ ਐਵੇਂ, ਠੀਕ ਆ, ਵੱਡੇ ਵਾਰ ਵਾਲਾ ਇਹ ਕੱਪੜਾ ਉਹ, ਠੀਕ ਆ। ਲਓ ਜੀ ਆਪਾਂ ਇਹਨੂੰ ਫੋਲਡ ਜਿਹੜਾ ਕਰ ਲਿਆ ਲੈਂਥ ਲਾ ਕੇ, ਠੀਕ ਆ। ਤੇ ਆਪਾਂ ਇਹਨਾਂ ਦਾ ਜਿਹੜਾ ਇੱਥੋਂ ਪੌਂਚੇ ਦੀ ਲੰਬਾਈ ਹੈ ਜਿਹੜੀ ਆਪਾਂ ਰੱਖਣੀ ਇਹਨਾਂ ਦਾ ਨੌਂ ਇੰਚ ਪੌਂਚਾ ਤਿਆਰ ਆਪਾਂ ਰੱਖਣਾ, ਠੀਕ ਆ, ਨੌਂ ਇੰਚ। ਤਾਂ ਆਪਾਂ ਇੱਕ ਦਸ ਇੰਚ ਤੇ ਜਿਹੜਾ ਨਿਸ਼ਾਨ ਆ ਲਗਾ ਲਾਂਗੇ, ਠੀਕ ਆ। ਦਸ ਇੰਚ ਤੇ ਆਪਾਂ ਨਿਸ਼ਾਨ ਲਗਾ ਲਾਂਗੇ, ਨੌਂ ਇੰਚ ਆਪਾਂ ਤਿਆਰ ਕਰਨਾ, ਇੱਕ ਇੰਚ ਐਕਸਟਰਾ। ਤੇ ਆਪਾਂ ਇਹਨਾਂ ਦੀ ਲੰਬਾਈ ਰੱਖੀ ਆ ਉਨੱਤੀ ਇੰਚ, ਠੀਕ ਆ। ਤੇ ਹੁਣ ਆਪਾਂ ਜਿਹੜਾ ਆਪਣੇ ਆ ਖੁੱਲੀ ਸਾਈਡ ਆ, ਇੱਧਰਲੀ ਸਾਈਡ ਆਪਣੀ ਖੁੱਲੀ ਸਾਈਡ ਆ, ਇੱਥੇ ਆਪਾਂ ਇੱਕ ਆਸਣ ਦਾ ਨਿਸ਼ਾਨ ਲਗਾਵਾਂਗੇ ਇੱਥੇ ਦਸ ਇੰਚ ਦੇ, ਠੀਕ ਆ। ਆਸਣ ਦਾ ਆਪਾਂ ਨਿਸ਼ਾਨ ਲਾਵਾਂਗੇ ਦਸ ਇੰਚ।
ਤਿੰਨ, ਪੰਜ,
ਤੇ ਜਿਹੜਾ ਆਹ ਵਾਲਾ ਨਿਸ਼ਾਨ ਆ ਆਪਣਾ ਤੇ ਆਹ ਵਾਲਾ ਨਿਸ਼ਾਨ ਆ, ਇਹਨੂੰ ਆਪਾਂ ਮਿਲਾ ਦਾਂਗੇ
ਤਿੰਨ, ਦੋ, ਪੰਜ, ਛੇ, ਸੱਤ, ਅੱਠ,
ਐਵੇਂ,
ਨੌ, ਦਸ,
ਠੀਕ ਆ। ਉਮੀਦ ਕਰਦੀ ਤੁਹਾਨੂੰ ਸਾਰੀ ਸਮਝ ਆਈ ਜਾਂਦੀ ਹੋਊਗੀ, ਠੀਕ ਆ। ਇਸ ਨਿਸ਼ਾਨ ਨੂੰ ਤੇ ਇਸ ਨੂੰ ਆਪਾਂ ਮਿਲਾ ਦਾਂਗੇ। ਤੇ ਮਤਲਬ ਕਿ ਜਿਹੜਾ ਪੌਂਚਾ ਹੁੰਦਾ ਇੱਥੋਂ ਆਪਾਂ ਕਹਿ ਦਿੰਦੇ ਆ ਨਾ ਵੀ ਇੱਥੋਂ ਜਿਹੜਾ ਪੌਂਚਾ ਆਪਣਾ ਮਤਲਬ ਪੈਰ ਤੇ ਡਿੱਗੇ ਨਾ, ਇੱਥੇ ਵਲ ਨਾ ਪਵੇ, ਤਾਂ ਉਹਦੇ ਲਈ ਆਪਾਂ ਕੀ ਕਰਦੇ ਹੁੰਨੇ ਆ, ਇੱਧਰਲੀ ਸਾਈਡ ਤੇ ਆਪਾਂ ਅੱਧੇ ਇੰਚ ਦੀ ਡਾਊਨ ਕਾਟ ਪਾਉਣੀ ਆ, ਅੱਧੇ ਇੰਚ ਦੀ ਸਿਰਫ, ਠੀਕ ਆ।
ਦੋ, ਚਾਰ, ਪੰਜ, ਛੇ, ਸੱਤ,
ਅੱਧੇ ਇੰਚ ਦੀ ਆਪਾਂ ਡਾਊਨ ਕਾਟ ਪਾਵਾਂਗੇ ਤੇ ਉਸ ਡਾਊਨ ਕਾਟ ਨੂੰ ਆਪਾਂ
ਨੌ, ਦਸ,
ਮਤਲਬ ਜਿੰਨਾ ਅੱਧ ਹੋਊਗਾ ਇਹਦਾ ਛੱਬੀ ਇੰਚ ਆ ਬਾਹਰ, ਤਾਂ ਤੇਰਾਂ ਇੰਚ ਤੇ ਆਪਾਂ ਇਹਨੂੰ ਮਿਲਾ ਦਾਂਗੇ, ਠੀਕ ਆ। ਐਸ ਨੂੰ ਤੇ ਐਸ ਨੂੰ ਅੱਧ ਤੇ ਜਾਣੀ ਕਿ, ਠੀਕ ਆ, ਇੱਥੇ ਆਪਾਂ ਇਹਨੂੰ ਮਿਲਾ ਦਾਂਗੇ ਐਵੇਂ।
ਵੀਹ, ਤੀਹ, ਚਾਲੀ।
ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਇਹਦੀ ਕਟਿੰਗ ਸਿਰਫ ਇੱਕ ਹੀ ਇੱਥੋਂ ਹੀ ਇੱਥੋਂ ਹੀ ਕਟਿੰਗ ਹੋਣੀ ਹੁੰਦੀ ਹੈ। ਆਹ ਦੇਖੋ, ਲਓ ਜੀ, ਆਪਾਂ ਕਟਿੰਗ ਕਰਤੀ ਆ, ਠੀਕ ਆ। ਤੇ ਹੁਣ ਆਪਾਂ ਜਿਹੜੀ ਆ ਡਾਊਨ ਕਾਟ ਪਾਈ ਆ, ਇਹ ਆਪਣਾ ਜਿਹੜਾ ਪੌਂਚਾ ਜਿਹੜਾ ਆਪਣੇ ਪੈਰ ਤੇ ਡਿੱਗਦਾ ਨਹੀਂ, ਸਿਰਫ ਸਿੱਧਾ ਸਟੇਟ ਰਹੂਗੀ ਸਲਵਾਰ, ਠੀਕ ਆ। ਲਓ ਜੀ, ਆ ਆਪਣਾ ਇਧਰੋਂ ਫੋਲਡਿੰਗ ਵਾਲਾ ਸੀ, ਇਸ ਕਰਕੇ ਆਪਾਂ ਨੂੰ ਇਹ ਕੱਟਣਾ ਪਊਗਾ। ਲਓ ਜੀ, ਸਟੇਟ ਸਲਵਾਰ ਆ ਜਿਹੜੀ ਕਟਿੰਗ ਹੋ ਗਈ ਆ, ਸਿਰਫ ਐਡੇ ਸੌਖੇ ਜਿਹੇ ਤਰੀਕੇ ਨਾਲ ਹੋ ਜਾਂਦੀ ਹੈ ਇਹ ਕਟਿੰਗ, ਤੇ satiching ਵੀ ਬਹੁਤ ਸੌਖੀ ਆ ਸਟੇਟ ਸਲਵਾਰ ਦੀ। ਤੇ ਇੱਕ ਇੰਚ ਆਪਾਂ ਐਕਸਟਰਾ ਰੱਖਣਾ ਹੁੰਦਾ, ਜਿੰਨੀ ਤੁਹਾਡੀ ਲੰਬਾਈ ਤਿਆਰ ਆ ਬੈਲਟ ਤੋਂ ਬਗੈਰ ਉਸ ਦਾ ਆਪਾਂ ਇੱਕ ਇੰਚ ਰੱਖਣਾ ਹੁੰਦਾ, ਠੀਕ ਆ। ਇੱਕ ਆਪਾਂ ਇੱਥੇ ਕੱਟ ਦਾ ਨਿਸ਼ਾਨ ਲਾ ਲਾਂਗੇ ਤਾਂ ਕਿ ਜਦੋਂ ਆਪਾਂ ਵਲ ਪਾਈਏ ਉਦੋਂ ਆਪਾਂ ਇਹ ਨਿਸ਼ਾਨ ਇਹਨੂੰ ਆਪਾਂ ਫੋਲਡ ਕਰਦੇ ਹਾਂ। ਹੁਣ ਆਪਾਂ ਕੱਟਣੀ ਆ ਬੈਲਟ, ਠੀਕ ਆ। ਲਓ ਜੀ, ਆ ਆਪਣੇ ਕੋਲੇ ਕੱਪੜਾ, ਇਹਦੇ 'ਚ ਆਪਾਂ ਬੈਲਟ ਲਾਉਣੀ ਹੈ। ਬੈਲਟ ਇਹਨਾਂ ਦੀ ਤਿਆਰ ਹੈਗੀ ਆ ਤੇਈ ਇੰਚ, ਠੀਕ ਆ, ਤੇਈ ਇੰਚ ਬੈਲਟ ਤਿਆਰ ਆ। ਤੇ ਆਪਾਂ ਦੇਖਦੇ ਹਾਂ, ਡੇਢ ਇੰਚ ਆਪਾਂ ਐਕਸਟਰਾ ਰੱਖਾਂਗੇ ਕਿਉਂਕਿ ਸੀਨਾ ਚ ਆ ਜਾਊਗਾ ਦੋਨਾਂ ਸਾਈਡਾਂ ਤੇ, ਸਾਢੇ ਚੌਵੀ ਇੰਚ ਆਪਾਂ ਰੱਖ ਲਾਂਗੇ, ਠੀਕ ਆ। ਤੇ ਬੈਲਟ ਦੀ ਲੰਬਾਈ ਹੈ ਜਿਹੜੀ ਆਪਾਂ ਸੱਤ ਇੰਚ ਰੱਖਾਂਗੇ ਕਿਉਂਕਿ ਚਾਰ ਇੰਚ ਦੀ ਆਪਾਂ ਬੈਲਟ ਤਿਆਰ ਕਰਨੀ ਹੈ ਇਹਨਾਂ ਦੀ, ਸੱਤ ਇੰਚ।
ਇਸ ਨਿਸ਼ਾਨ ਨੂੰ ਤੇ ਇਸ ਨੂੰ ਮਿਲਾ ਦਾਂ, ਠੀਕ ਆ। ਲਓ ਜੀ, ਜਿੰਨੀ ਬੈਲਟ ਤਿਆਰ ਹੋਵੇ ਉਸ ਨਾਲੋਂ ਡੇਢ ਇੰਚ ਵੱਧ ਰੱਖ ਲਈਦੀ ਆ। ਲਓ ਜੀ, ਆਹ ਆਪਣੀ ਬੈਲਟ ਤਿਆਰ ਹੋ ਗਈ, ਠੀਕ ਆ। ਤੇ ਜਿਹੜਾ ਆਪਣੇ ਕੋਲੇ ਆਹ ਕੱਪੜਾ ਬਚ ਗਿਆ, ਇਹ ਆਪਾਂ ਮਤਲਬ ਕਿ ਜਿਹੜਾ ਪਹੁੰਚਿਆ ਥੱਲੇ ਪੇਸਟਿੰਗ ਪੱਟੀ ਲਗਾਉਣੀ ਆ, ਉਹਦੇ ਲਈ ਆਪਾਂ ਇਹ ਵਰਕ ਯੂਜ਼ ਕਰ ਲਾਂਗੇ। ਤੇ ਆਹ ਆਪਣੀ ਸਲਵਾਰ ਆ ਤਿਆਰ ਹੋਈ, ਆਪਾਂ ਸਲਵਾਰ ਤੁਹਾਨੂੰ ਦਿਖਾਵਾਂਗੇ ਫੁੱਲ ਲੁੱਕ, ਠੀਕ ਆ, ਕਿਵੇਂ। ਤੇ ਆਪਣੀ farsi salwar ਮਤਲਬ ਇਹ ਫਰਸ਼ੀ ਦੇ ਟਾਈਪ ਆਪਾਂ ਤਿਆਰ ਕਰਨੀ ਆ, ਤੇ ਤਿਆਰ ਕਰਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦੀ ਤਿਆਰ ਹੋਈ ਆ, ਤੇ ਫਿਰ ਤੁਸੀਂ ਦੱਸਿਓ, ਠੀਕ ਆ। ਤੇ ਉਮੀਦ ਕਰਦੀ ਤੁਹਾਨੂੰ ਕਟਿੰਗ ਵਧੀਆ ਲੱਗੀ ਹੋਣੀ ਆ, ਸਮਝ ਆ ਗਈ ਹੋਣੀ ਆ, ਕਿਉਂਕਿ ਮੈਂ ਨਾਰਮਲ ਜਿਹੇ ਤਰੀਕੇ ਨਾਲ ਸਮਝਾਉਣੀ ਆ, ਕੋਈ ਜ਼ਿਆਦਾ ਨਹੀਂ ਵੀ ਉਲਝਾ ਉਲਝਾ ਕੇ ਆਪਾਂ ਸਿੱਧਾ ਜਿਹੇ ਤਰੀਕੇ ਨਾਲ ਦੱਸੀਏ ਤੁਹਾਨੂੰ ਕਟਿੰਗ। ਤੇ ਜੇਕਰ ਕੋਈ ਵੀ ਮੇਰੀ ਭੈਣ ਸਟੇਟ ਸਲਵਾਰ ਲਈ ਜਿਹੜੀ ਕਿ ਕਟਿੰਗ ਕਰਨਾ ਚਾਹੁੰਦੀ ਆ, ਤੇ ਇਸ ਵੀਡੀਓ ਨੂੰ ਦੇਖ ਕੇ ਕੱਟ ਸਕਦੀ ਆ ਆਪਦੀ ਸਲਵਾਰ, ਤੇ ਬਹੁਤ ਹੀ ਸੌਖੀ ਆ, ਈਜ਼ੀ ਕੱਟੀ ਜਾਂਦੀ ਇਹਦੇ ਤੇ। ਜੇ ਆਪਾਂ ਸਵਾਈ ਦੇਣ ਜਾਵਾਂਗੇ ਇਹਦੀ ਤਾਂ ਮਤਲਬ ਕਿ ਡੇਢ ਦੋ ਸੌ ਰੁਪਈਆ ਸਵਾਈ ਲੈ ਲੈਂਦੇ ਅੱਜ ਕੱਲ੍ਹ। ਜਿਹੜੀ ਸਲਵਾਰ ਦਾ ਕੱਪੜਾ ਆਪਾਂ ਕਈ ਵਾਰੀ ਆਪਣੇ ਕੋਲ ਸ਼ਰਟ ਪਈ ਹੁੰਦੀ ਤੇ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਲਵਾਰਾਂ ਲੈ ਆਉਣੇ ਆ, ਉਹਨਾਂ ਨਾਲ ਆਪਾਂ ਮਤਲਬ ਸ਼ਰਟ ਘਰੇ ਹੀ ਪਏ ਹੁੰਦੇ ਆ ਤੇ ਇਕੱਲੀਆਂ ਸਲਵਾਰਾਂ ਸਟਿਚ ਕਰਨੀਆਂ ਹੁੰਦੀਆਂ ਤਾਂ ਆਪਾਂ ਨੂੰ ਸਵਾਈ ਦੇਣ ਦੀ ਲੋੜ ਨਹੀਂ ਹੈਗੀ। ਤੁਸੀਂ ਵੀਡੀਓ ਨੂੰ ਦੇਖ ਕੇ, ਅੱਜ ਕੱਲ੍ਹ ਮੋਬਾਇਲ ਤੋਂ ਬਹੁਤ ਸਾਰੀਆਂ ਵੀਡੀਓ ਆਉਂਦੀਆਂ, ਚਲੋ ਮੇਰੀ ਨਹੀਂ ਤਾਂ ਕਿਸੇ ਕਈ ਤਰ੍ਹਾਂ ਦੀਆਂ ਵੀਡੀਓ, ਜਿੱਥੋਂ ਵੀ ਤੁਹਾਨੂੰ ਸਮਝ ਆਉਂਦੀ ਹੈ ਤਰੀਕੇ ਸੇ, ਤਾਂ ਤੁਸੀਂ ਉਸ ਵੀਡੀਓ ਨੂੰ ਵੇਖ ਕੇ ਆਪਦੀ ਸਲਵਾਰ ਆ ਜਿਹੜੀ ਘਰੇ ਸਟਿਚ ਕਰ ਲਿਆ ਕਰੋ। ਇਹਦੀ ਕੋਈ ਸਵਾਈ ਨਾ ਦਿਆ ਕਰੋ, ਪੈਸੇ ਬਚ ਦਿਆ ਕਰਨਗੇ, ਇੱਕ ਸੂਟ ਹੋਰ ਬਣ ਜਾਇਆ ਕਰੂਗਾ, ਠੀਕ ਆ। ਤੇ ਚਲੋ ਠੀਕ ਆ ਜੀ, ਹੁਣ ਓਕੇ ਬਾਏ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤੇ ਅੱਜ ਲਈ ਇੰਨਾ ਹੀ ਕਾਫੀ ਆ, ਠੀਕ ਆ। ਮਿਲਦੇ ਆ। ਬਾਹਰ ਬਹੁਤ ਹਨੇਰੀ ਚੱਲੀ ਜਾਂਦੀ ਅੱਜ, ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ ਅੱਜ, ਕੁਛ ਕਰਨ ਨੂੰ ਜੀ ਨਹੀਂ ਕਰਦਾ ਹੈਗਾ।